ਹਮ ਭੀਖਕ ਭੇਖਾਰੀ ਤੇਰੇ, ਅੱਗੇ ਕਿਹਾ ਤੂੰ ਨਿਜ ਪਤ ਹੈ ਦਾਤਾ। ਇਹਦਾ ਅਰਥ ਹੈ ਤੂੰ ਆਪਣੇ ਅਧਿਕਾਰਾਂ ਦਾ ਆਪ ਹੀ ਮਾਲਕ ਹੈ। ਤੁਹਾਨੂੰ ਕੁਝ ਦੇਣ ਲੱਗਿਆਂ ਕਿਸੇ ਦੀ ਮੀਟਿੰਗ ਬੁਲਾਉਣ ਦੀ ਲੋੜ ਨਹੀਂ ਕਿ ਮੈਂ ਇਹ ਕੰਮ ਕਰਾਂ ਕਿ ਨਾ। ਨਿਜ ਪਤ ਦਾ ਅਰਥ ਹੈ ਤੁਸੀਂ ਆਪਣੇ ਆਪ ਸੁਤੰਤਰ ਹੋ। ਨਿਜ ਪਤ ਦਾ ਅਰਥ ਹੈ ਤੁਸੀਂ ਆਪਣੇ ਪਤੀ, ਆਪਣੇ ਮਾਲਕ ਆਪ ਹੋ। ਤੁਹਾਨੂੰ ਕਿਸੇ ਤੋਂ ਪੁੱਛਣਾ ਪੈਣਾ ਕਿ ਇਸ ਬੰਦੇ ਨੇ ਇੰਨੇ ਗੁਨਾਹ ਕੀਤੇ ਨੂੰ ਮਾਫ ਕਰ ਦਈਏ ਕਿ ਨਾ, ਇਸ ਬੰਦੇ ਨੇ ਇੰਨੇ ਪਾਪ ਕੀਤੇ ਨੇ, ਇਹ ਨਾਮ ਮੰਗਣ ਆਇਆ, ਦੇ ਦਈਏ ਕਿ ਨਾ। ਵਾਹਿਗੁਰੂ ਜੀ, ਤੁਸੀਂ ਸੁਤੰਤਰ ਹੋ, ਤੁਸੀਂ ਬੇਮੁਹਤਾਜ ਹੋ, ਤੁਹਾਨੂੰ ਕਿਸੇ ਤੋਂ ਪੁੱਛਣ ਦੀ ਲੋੜ ਨਹੀਂ। ਤੇ ਸਤਿਗੁਰਾਂ ਨੇ ਬਾਣੀ 'ਚ ਕਿਹਾ, ਬਿਓ ਪੂਛ ਨਾ ਮਸਲਤ ਧਰੈ, ਜੋ ਕਿਛ ਕਰੈ ਸੋ ਆਪੈ ਕਰੈ। ਉਹ ਕਿਸੇ ਦੀ ਸਲਾਹ ਲੈ ਕੇ ਫੈਸਲੇ ਨਹੀਂ ਕਰਦਾ, ਆਪਣੇ ਆਪ ਕਰਦਾ ਹੈ। ਤੇ ਜੇ ਆਪਣੇ ਫੈਸਲੇ ਤੁਸੀਂ ਆਪ ਕਰਦੇ ਹੋ ਤੇ ਕਿਰਪਾ ਕਰੋ, ਮੈਂ ਝੋਲੀ ਅੱਡ ਕੇ ਆਇਆ, ਮੇਰੇ ਮੰਗਤੇ ਦੀ ਝੋਲੀ 'ਚ ਆਪਣਾ ਨਾਮ ਪਾ ਦਿਓ।